ਕਾਂਡ ਚੌਥਾ। ਨਵੀਂ ਹੈੱਡ ਮਿਸਟਰੈਸ, ਜਿਹੜੀ ਮਾਤਾ ਜੀ ਉਪਨਾਮ ਨਾਲ ਪ੍ਰਸਿੱਧ ਸੀ, ਦੀ ਆਮਦ ਨੇ ਕੁੜੀਆਂ ਵਿੱਚ ਕੀ ਤੇ ਉਸਤਾਨੀਆਂ ਵਿੱਚ ਕੀ, ਪਹਿਲੇ ਹੀ ਦਿਨ ਹਲਚਲ ਜਿਹੀ ਮਚਾ ਦਿੱਤੀ। ਪਹਿਲਾਂ ਤੋਂ ਹੀ ਮਾਤਾ ਜੀ ਬਾਰੇ ਸਕੂਲ ਵਿੱਚ ਕਾਫ਼ੀ ਚਰਚਾ ਸੀ। ਕਿਹਾ ਜਾਂਦਾ ਸੀ ਕਿ ਮੈਨੇਜਿੰਗ ਕਮੇਟੀ ਦੀਆਂ ਬੜੀਆਂ ਕੋਸ਼ਿਸ਼ਾਂ ਨਾਲ ਮਸੀਂ ਇੱਕ ਸਾਲ ਲਈ ਮਾਤਾ ਜੀ ਦੀ ਇੱਥੇ ਬਦਲੀ ਕਰਵਾਈ ਗਈ ਸੀ। ਉਸ ਦਿਨ ਮਾਤਾ ਜੀ ਨੇ ਸਿਰਫ਼ ਹਾਇਰ ਸੈਕੰਡਰੀ ਦੀਆਂ ਕਲਾਸਾਂ ਨੂੰ ਐਡਰੈਸ ਕਰਨਾ ਸੀ। ਹਾਲ ਵਿੱਚ 60-70 ਕੁੜੀਆਂ ਸਨ। ਲਗਭਗ ਸਾਰੀਆਂ ਹੀ ਬੜੀ ਬੇਸਬਰੀ ਨਾਲ ਮਾਤਾ ਜੀ ਨੂੰ ਉਡੀਕ ਰਹੀਆਂ ਸਨ। ਮਾਤਾ ਜੀ ਦੇ ਹਾਲ ਵਿੱਚ ਦਾਖ਼ਲ ਹੁੰਦਿਆਂ ਹੀ ਸਾਰੀਆਂ ਅਦਬ ਨਾਲ ਖੜ੍ਹੀਆਂ ਹੋ ਗਈਆਂ ਤੇ ਸਾਰੀਆਂ ਨੂੰ "ਬੈਠ ਜਾਓ ਬੱਚਿਓ" ਆਦੇਸ਼ ਦੇ ਕੇ ਮਾਤਾ ਜੀ ਨੇ ਆਪਣੀ ਕੁਰਸੀ ਸੰਭਾਲੀ। ਬੜਾ ਮਿੱਠਾ-ਮਿੱਠਾ ਪ੍ਰਭਾਵ ਪਿਆ ਕੁੜੀਆਂ ਉੱਤੇ, ਜਿੱਦਾਂ ਦਾ ਉਸ ਤੋਂ ਪਹਿਲਾਂ ਕਦੀ ਕਿਸੇ ਉਸਤਾਨੀ ਦਾ ਨਹੀਂ ਸੀ ਪਿਆ। ਸਾਦਾ ਸਵੱਛ ਪਹਿਰਾਵਾ, ਹੰਸੂ-ਹੰਸੂ ਕਰਦੀਆਂ ਅੱਖਾਂ, ਪੰਜਾਬਣਾਂ ਵਾਲਾ ਲੰਮਾ-ਝੰਮਾ ਕੱਦ ਤੇ ਸੁਡੌਲ ਅੰਗ। ਉਮਰ ਹੋਵੇਗੀ ਉਸ ਦੀ 40ਆਂ ਦੇ ਲਗਭਗ। ਉਸ ਦੇ ਸਾਰੇ ਅੰਗਾਂ, ਸਾਰੇ ਨਕਸ਼ਾਂ ਹੋਂ ਸੁਨੇਹ ਡੁੱਲ੍ਹ-ਡੁੱਲ੍ਹ ਪਿਆ ਪੈਂਦਾ ਸੀ। ਮਾਤਾ ਜੀ ਦੇ ਪਹਿਲੇ ਹੀ ਪ੍ਰਭਾਵ ਨੇ ਕੁੜੀਆਂ ਨੂੰ ਜਿਵੇਂ ਕੀਲ ਦਿੱਤਾ, ਚੰਚਲਾਂ, ਸ਼ਰਾਰਤਣਾਂ, ਭੋਲੀਆਂ-ਭਾਲੀਆਂ ਸਭਨਾਂ ਨੂੰ ਹੀ। ਜਿਵੇਂ ਨਾਮ ਧਰਾਣੀ ਹੀ ਨਹੀਂ, ਸੱਚੀ-ਮੁੱਚੀ ਹੀ ਕੋਈ ਮਾਤਾ ਜੀ ਉਹਨਾਂ ਦੇ ਸਾਹਮਣੇ ਮੌਜੂਦ ਹੋਵੇ। ਪਹਿਲੀ ਹੈੱਡ ਮਿਸਟਰੈਸ ਮਿਸਿਜ਼ ਸੋਨੀ ਤਾਂ ਉਹਨਾਂ ਦੀ ਜਿੰਦ ਕੱਢ ਲੈਂਦੀ ਹੁੰਦੀ ਸੀ ਇੱਕੋ ਘੂਰੀ ਨਾਲ। ਬੈਠ ਜਾਣ ਤੋਂ ਬਾਅਦ ਸਭਨਾਂ ਦੀਆਂ ਅੱਖਾਂ ਮਾਤਾ ਜੀ ਦੇ ਨਕਸ਼ਾਂ 'ਤੇ ਗੱਡੀਆਂ ਗਈਆਂ। ਖ਼ਾਸ ਕਰਕੇ ਮਧੁਰਤਾ ਫੁਹਾਰਦੇ ਹੋਠਾਂ ਉੱਤੇ, ਜਿਨ੍ਹਾਂ ਚੋਂ ਨਿਕਲਣ ਵਾਲੇ ਵਾਕਾਂ ਨੂੰ ਠੰਡੇ ਮਿੱਠੇ ਸ਼ਰਬਤ ਵਾਂਗ ਡੀਕ ਲਾਣ ਲਈ ਪਿਆਸੀਆਂ ਦਿਸਦੀਆਂ ਸਨ ਸਭੇ ਕੁੜੀਆਂ। "ਪੁੱਤਰੀਓ," ਹੋਠਾਂ ਚੋਂ ਮਧੁਰਤਾ ਦੀ ਫੁਹਾਰ ਸ਼ੁਰੂ ਹੋਈ, "ਅੱਜ ਮੈਂ ਤੁਹਾਨੂੰ ਪੜ੍ਹਾਈ ਨਹੀਂ ਕਰਾਉਣੀ। ਇਸ ਪੀਰੀਅਡ ਵਿੱਚ ਸਿਰਫ਼ ਦਿਲ ਆਪਣਾ ਦਿਖਲਾਣਾ ਚਾਹੁੰਦੀ ਹਾਂ ਤੁਹਾਨੂੰ, ਜੇ ਤੁਸੀਂ ਵੇਖਣਾ ਚਾਹੋ।" ਕੁੜੀਆਂ ਦਾ ਧਿਆਨ ਵਧੇਰੇ ਖਿੱਚਿਆ ਗਿਆ। "ਪਰ ਪਹਿਲਾਂ ਇੱਕ ਛੋਟਾ ਜਿਹਾ ਸਵਾਲ ਕਰ ਲੈਣ ਦਿਓ।" ਕੁੜੀਆਂ ਚੁਕੰਨੀਆਂ ਹੋ ਗਈਆਂ। "ਭਾਰਤ ਦਾ ਇਤਿਹਾਸ ਪੜ੍ਹਿਆ ਜੇ?" "ਹਾਂ ਜੀ," ਲਗਭਗ ਸਭਨਾਂ ਦੀ ਆਵਾਜ਼ ਆਈ। "ਭਾਰਤ ਦੀਆਂ ਆਦਰਸ਼ ਨਾਰੀਆਂ ਦੇ ਨਾਂ ਜਿਨ੍ਹਾਂ-ਜਿਨ੍ਹਾਂ ਨੂੰ ਯਾਦ ਨੇ, ਹੱਥ ਖੜ੍ਹੇ ਕਰੋ।" ਬਹੁਤ ਸਾਰੇ ਹੱਥ ਉੱਠੇ। "ਖੜ੍ਹੀਆਂ ਹੋ ਜਾਓ ਜਿਨ੍ਹਾਂ ਨੇ ਹੱਥ ਖੜ੍ਹੇ ਕੀਤੇ ਨੇ।" ਕੁੜੀਆਂ ਖੜ੍ਹੀਆਂ ਹੋ ਗਈਆਂ। ਇੱਕ ਸਿਰੇ ਤੋਂ ਸੰਕੇਤ ਕਰਦਿਆਂ ਮਾਤਾ ਜੀ ਪੁੱਛਦੇ ਗਏ ਤੇ ਜਵਾਬ ਵਿੱਚ ਕੁੜੀਆਂ ਦੱਸਦੀਆਂ ਗਈਆਂ, ਸੀਤਾ, ਮੀਰਾ, ਪਾਰਵਤੀ, ਦ੍ਰੋਪਦੀ, ਮੰਦੋਦਰੀ, ਮਾਈ ਭਾਗੋ, ਲਕਸ਼ਮੀ ਬਾਈ, ਮਾਤਾ ਸੁੰਦਰੀ। ਬਹੁਤ ਸਾਰੀਆਂ ਦੀ ਵਾਰੀ ਅਜੇ ਬਾਕੀ ਸੀ ਕਿ ਮਾਤਾ ਜੀ ਨੇ ਸ਼ਾਇਦ ਇੰਨੇ ਉੱਤੇ ਹੀ ਸੰਤੋਖ ਕਰਦਿਆਂ ਕਿਹਾ, "ਸ਼ਾਬਾਸ਼, ਬੈਠ ਜਾਓ।" ਕੁੜੀਆਂ ਬੈਠ ਗਈਆਂ। "ਭਲਾ ਇਹ ਦੱਸੋ, ਉਹਨਾਂ ਵਿੱਚ ਤੇ ਤੁਸਾਂ ਵਿੱਚ ਕੀ ਫਰਕ ਹੈ? ਹੱਥ ਖੜ੍ਹੇ ਕਰੋ। ਸ਼ਾਇਦ ਜਵਾਬ ਕਾਫ਼ੀ ਮੁਸ਼ਕਲ ਜਾਪਿਆ ਉਹਨਾਂ ਨੂੰ। ਸਭ ਬਗਲਾਂ ਝਾਕਣ ਲੱਗੀਆਂ। ਝੁੱਗੇ ਚੋਂ ਕੁੱਲ ਇੱਕ ਹੱਥ ਉੱਠਿਆ। "ਖੜ੍ਹੀ ਹੋ ਜਾ ਬੇਟਾ।" ਕੁੜੀ ਨਿਮਰਤਾ ਭਾਵ ਨਾਲ ਖੜੋਤੀ। "ਤੇਰਾ ਨਾਂ?" "ਕ੍ਰਿਸ਼ਨਾ, ਮਾਤਾ ਜੀ।" "ਹਾਂ, ਦੱਸ, ਉਹਨਾਂ ਵਿੱਚ ਤੇ ਸਾਡੇ ਵਿੱਚ?" "ਮਾਤਾ ਜੀ, ਇਹ ਫਰਕ ਹੈ ਕਿ।" "ਡਰਨ ਦੀ ਲੋੜ ਨਹੀਂ ਪੁੱਤਰੀ, ਜੋ ਕੁਝ ਵੀ ਤੇਰੇ ਖ਼ਿਆਲ ਵਿੱਚ ਆਇਆ ਹੈ, ਛੇਤੀ ਦੱਸ।" ਖੰਗੂਰਾ ਭਰਿਆ ਕ੍ਰਿਸ਼ਨਾ ਨੇ। "ਮੇਰੇ ਖ਼ਿਆਲ ਵਿੱਚ ਉਹ ਸੁਤੰਤਰ ਭਾਰਤ ਵਿੱਚ ਪੈਦਾ ਹੋਈਆਂ ਸਨ ਤੇ ਅਸੀਂ ਗੁਲਾਮ ਦੇਸ ਵਿੱਚ।" "ਸ਼ਾਬਾਸ਼!" ਕੋਲ ਸੱਦ ਕੇ ਮਾਤਾ ਜੀ ਨੇ ਉਸ ਨੂੰ ਥਾਪੀ ਦਿੱਤੀ ਤੇ ਫਿਰ ਉਸ ਦੂਸਰੀਆਂ ਨੂੰ ਸੰਬੋਧਨ ਕੀਤਾ। "ਕ੍ਰਿਸ਼ਨਾ ਨੇ ਯਥਾਰਥ ਹੀ ਜਵਾਬ ਦਿੱਤਾ ਹੈ, ਪਰ ਇਸ ਦੇ ਨਾਲ ਇੱਕ ਸਵਾਲ ਹੋਰ ਵੀ ਪੈਦਾ ਹੁੰਦਾ ਹੈ ਕਿ ਹੁਣ ਕੀ ਸਾਡਾ ਦੇਸ ਗੁਲਾਮ ਹੈ? ਤੇ ਪਿਛਲੇ 12 ਸਾਲਾਂ ਵਿੱਚ, ਮੇਰਾ ਮਤਲਬ ਹੈ ਦੇਸ ਦੇ ਆਜ਼ਾਦ ਹੋਣ ਤੋਂ ਬਾਅਦ, ਜਿਹੜੀਆਂ ਲੜਕੀਆਂ ਪੈਦਾ ਹੋਈਆਂ ਨੇ, ਉਹਨਾਂ ਵਿੱਚ ਕਿੰਨੀਆਂ ਕੁ ਹੋਣਗੀਆਂ ਉਹਨਾਂ ਪ੍ਰਾਚੀਨ ਇਸਤਰੀਆਂ ਵਰਗੀਆਂ? ਤੇ ਜੇ ਇਸ ਸਵਾਲ ਦਾ ਜਵਾਬ ਨਹੀਂ ਵਿੱਚ ਹੈ, ਤਾਂ ਕਹਿਣਾ ਪਵੇਗਾ ਕਿ ਸਾਡੀ ਭਾਰਤ ਮਾਂ ਬਾਂਝ ਹੋ ਗਈ ਹੈ। ਕੀ ਖ਼ਿਆਲ ਹੈ ਤੁਹਾਡਾ?" ਜਵਾਬ ਵਿੱਚ ਕੋਈ ਵੀ ਹੱਥ ਨਾ ਉੱਠਦਾ ਵੇਖ ਕੇ ਉਸ ਫੇਰ ਕਹਿਣਾ ਸ਼ੁਰੂ ਕੀਤਾ, "ਦੇਖੋ ਬੱਚਿਓ, ਤੁਸੀਂ ਇਤਨੀਆਂ ਛੋਟੀਆਂ ਨਹੀਂ ਹੋ ਕਿ ਇਸ ਸਾਦੇ ਜਿਹੇ ਸਵਾਲ ਨੂੰ ਸਮਝ ਨਾ ਸਕੋ। ਆਖ਼ਰ ਤੁਸਾਂ ਸਭਨਾਂ ਨੇ 10-12 ਵਰ੍ਹੇ ਕਿਤਾਬਾਂ ਨਾਲ ਮਗਜ਼ ਪੱਚੀ ਕੀਤੀ ਹੈ, ਸੋ ਧਿਆਨ ਨਾਲ ਸੁਣੋ ਮੇਰੀਆਂ ਗੱਲਾਂ। ਜਾਂ ਤਾਂ ਭਾਰਤ ਮਾਂ ਬਾਂਝ ਹੋ ਗਈ ਹੈ, ਜਾਂ ਪਿਛਲੇ ਸਮੇਂ ਵਰਗੀਆਂ ਆਦਰਸ਼ ਨਾਰੀਆਂ ਦਾ ਪੈਦਾ ਹੋਣਾ ਅਸੰਭਵ ਕਿਹਾ ਜਾ ਸਕਦਾ ਹੈ। ਕ੍ਰਿਸ਼ਨਾ ਦਾ ਕਹਿਣਾ ਕਾਫ਼ੀ ਹੱਦ ਤੱਕ ਸੱਚ ਹੈ, ਪਰ ਇਸ ਦਾ ਵੱਡਾ ਕਾਰਨ ਮੇਰੇ ਖ਼ਿਆਲ ਵਿੱਚ ਇਹ ਹੈ ਕਿ ਮੌਜੂਦਾ ਯੁੱਗ ਦੀ ਇਸਤਰੀ ਨੇ ਖ਼ੁਦ ਹੀ ਆਪਣੇ ਹੀ ਹੱਥਾਂ ਨਾਲ ਆਪਣੀ ਮਹਾਨਤਾ ਦਾ ਗਲਾ ਘੁੱਟ ਦਿੱਤਾ। ਬਲਕਿ ਮੈਂ ਤਾਂ ਕਹਾਂਗੀ ਕਿ ਜੇ ਕਦੀ ਨਾਰੀ ਆਪਣੇ ਨਾਰੀਤਵ ਦੇ ਆਸਣ ਤੋਂ ਨਾ ਡਿੱਗ ਪੈਂਦੀ, ਤਾਂ ਭਾਰਤ ਨੇ ਕਦੀ ਇੱਕ ਦਿਨ ਲਈ ਵੀ ਕਿਸੇ ਦਾ ਗੁਲਾਮ ਨਹੀਂ ਸੀ ਰਹਿਣਾ।" ਕੁੜੀਆਂ ਡੂੰਘੀ ਦਿਲਚਸਪੀ ਨਾਲ ਸੁਣ ਰਹੀਆਂ ਸਨ। ਤਾਂ ਮਾਤਾ ਜੀ ਕਹੀ ਜਾ ਰਹੇ ਸਨ, "ਨਾਰੀ, ਜਿਸ ਨੂੰ ਬ੍ਰਹਮ ਦੀ ਮਾਇਆ ਤੇ ਜਗਤ ਦੀ ਜਨਨੀ ਮੰਨਿਆ ਜਾਂਦਾ ਹੈ, ਜਿਸ ਨੇ ਚੰਡਿਕਾ ਬਣ ਕੇ ਦੈਂਤਾਂ ਦੇ ਆਹੂ ਲਾਹੇ, ਜਿਸ ਨੇ ਸਵਿਤਰੀ ਬਣ ਕੇ ਆਪਣੇ ਪਤੀ ਨੂੰ ਜਮਰਾਜ ਪਾਸੋਂ ਖੋਹ ਲਿਆਂਦਾ, ਜਿਸ ਨੇ ਕੌਸ਼ੱਲਿਆ ਬਣ ਕੇ ਰਾਮ ਨੂੰ ਤੇ ਦੇਵਕੀ ਬਣ ਕੇ ਕ੍ਰਿਸ਼ਨ ਨੂੰ ਜਨਮ ਦਿੱਤਾ, ਕੌਣ ਕਹਿੰਦਾ ਹੈ ਕਿ ਉਸ ਨਾਰੀ ਦਾ ਅਸਤਿਤਵ ਧਰਤੀ ਤੋਂ ਮਿਟ ਗਿਆ ਹੈ? ਉਹ ਅੱਜ ਵੀ ਮੌਜੂਦ ਹੈ ਤੇ ਤੁਸਾਂ ਸਭਨਾਂ ਅੰਦਰ ਮੌਜੂਦ ਹੈ। ਤੁਸਾਂ ਵਿੱਚੋਂ ਤੇ ਮੇਰੇ ਵਰਗੀਆਂ ਵਿੱਚੋਂ ਵੇਖਦਿਆਂ ਹੀ ਵੇਖਦਿਆਂ ਅਣਗਿਣਤ ਸੀਤਾਵਾਂ, ਸਾਵਿਤਰੀਆਂ ਤੇ ਦੇਵਕੀਆਂ ਉੱਭਰ ਆਉਣ, ਜੇ ਸਾਨੂੰ ਤੁਹਾਨੂੰ ਭਾਰਤੀ ਨਾਰੀ ਦੀ ਅਸਲ ਕੀਮਤ ਦਾ ਗਿਆਨ ਹੋ ਜਾਵੇ।"
ਜ਼ਰਾ ਕੁ ਰੁਕਣ ਤੋਂ ਬਾਅਦ ਉਸ ਫੇਰ ਅਰੰਭਿਆ, "ਪੁੱਤਰੀਓ, ਕੀ ਸਾਡੇ ਲਈ ਇਹ ਡੁੱਬ ਮਰਨ ਦਾ ਮੁਕਾਮ ਨਹੀਂ ਕਿ ਅਸੀਂ ਅੱਜ ਉਸੇ ਬ੍ਰਹਮ ਦੀ ਮਾਇਆ ਜਗਤ ਜਨਨੀ ਨੂੰ ਕਿਸੇ ਹੋਰ ਹੀ ਰੂਪ ਵਿੱਚ ਬਦਲ ਰਹੀਆਂ ਹਾਂ? ਅੱਜ ਸਾਡੇ ਦੇਸ ਦੀਆਂ ਲੱਖਾਂ ਨਾਰੀਆਂ ਆਪਣਾ ਜਿਸਮ ਵੇਚ ਕੇ ਪੇਟ ਪਾਲ ਰਹੀਆਂ ਨੇ। ਇਸ ਰੌਸ਼ਨੀ ਦੇ ਜ਼ਮਾਨੇ ਵਿੱਚ ਵੀ ਦੇਸ ਦੇ ਕਈਆਂ ਹਿੱਸਿਆਂ ਵਿੱਚ ਔਰਤ ਨੂੰ ਵੇਚਿਆ ਤੇ ਖਰੀਦਿਆ ਜਾਂਦਾ ਹੈ। ਉੱਚੀਆਂ ਵਲਗਣਾਂ ਅੰਦਰ ਇਸ ਨੂੰ ਅੱਜ ਵੀ ਕੈਦ ਰੱਖਿਆ ਜਾਂਦਾ ਹੈ ਤੇ ਘੁੰਡਾਂ ਬੁਰਕਿਆਂ ਦਾ ਜਾਲ ਇਸ ਦੇ ਦੁਆਲੇ ਤਾਣਿਆ ਜਾਂਦਾ ਹੈ। ਪਰ ਇਸ ਦਾ ਇੱਕ ਦੂਸਰਾ ਪਹਿਲੂ ਵੀ ਹੈ, ਜਿਸ ਵੱਲੋਂ ਅੱਖਾਂ ਬੰਦ ਨਹੀਂ ਕੀਤੀਆਂ ਜਾ ਸਕਦੀਆਂ। ਜਾਣਦੀਆਂ ਹੋ ਕਿਹੜਾ ਪਹਿਲੂ?" ਕਹਿੰਦਿਆਂ ਹੋਇਆਂ ਮਾਤਾ ਜੀ ਨੇ ਪ੍ਰਸ਼ਨ ਸੂਚਕ ਨਜ਼ਰ ਫੇਰੀ ਸਭਨਾਂ ਉੱਤੇ। ਸਾਰੀਆਂ ਕੁੜੀਆਂ ਇਸ ਵੇਲੇ ਜਗਿਆਸਾ ਦੀਆਂ ਪ੍ਰਤਿਮਾਵਾਂ ਬਣੀਆਂ ਦਿਸ ਰਹੀਆਂ ਸਨ। "ਦੂਸਰਾ ਪਹਿਲੂ ਹੈ ਮਾਤਾ ਜੀ," ਜਿਵੇਂ ਇੱਕ ਹੋਰ ਕੁੰਡੀ ਖੋਲ੍ਹ ਰਹੀ ਸੀ, "ਇਸਤਰੀ ਮੰਨਿਆ ਕਿ ਆਪਣੇ ਪਤਨ ਦੀ ਖੁਦ ਜ਼ਿੰਮੇਵਾਰ ਹੈ, ਪਰ ਕਦੀ ਵੀ ਇਹ ਇਸ ਹੱਦ ਤੀਕ ਰਸਾਤਲ ਨੂੰ ਨਾ ਗਈ ਹੁੰਦੀ, ਜੇ ਇਸ ਦੀ ਸੰਤਾਨ ਨੇ ਹੀ ਇਸ ਦੀਆਂ ਬੇੜੀਆਂ ਵਿੱਚ ਵੱਟੇ ਨਾ ਪਾਏ ਹੁੰਦੇ। ਮੇਰਾ ਭਾਵ ਪੁਰਸ਼ ਜਾਤੀ ਤੋਂ ਹੈ, ਜਿਸ ਨੇ ਨਾਰੀ ਦੀ ਨਿਰਬਲਤਾ ਤੇ ਸਰਲਤਾ ਤੋਂ ਲਾਭ ਉਠਾਉਂਦਿਆਂ ਹੋਇਆਂ ਇਸ ਨੂੰ ਨਾਰੀ ਤੋਂ ਅਬਲਾ ਬਣਾ ਦਿੱਤਾ। ਇਸ ਨੂੰ ਜਗ ਜਨਨੀ ਤੋਂ ਕਾਗਜ਼ਾਂ ਦੀ ਗੁੱਡੀ ਬਣਾ ਦਿੱਤਾ। ਜਦੋਂ ਜਦੋਂ ਵੀ ਮੌਕਾ ਬਣਿਆ, ਇਸ ਕਪੁੱਤਰ ਤੇ ਆਪਣੀ ਮਾਂ ਦੀ ਪੱਤ ਆਬਰੂ ਨੂੰ ਰੋਲਣੋਂ ਫਰਕ ਨਾ ਕੀਤਾ। ਰਾਵਣ ਨੇ ਤਾਂ ਭਲਾ ਸੀਤਾ ਚੁਰਾ ਕੇ ਆਪਣੀ ਹਿਮਾਕਤ ਦਾ ਸਬੂਤ ਹੀ ਦਿੱਤਾ ਸੀ, ਪਰ ਖੁਦ ਰਾਮ ਨੇ ਕੀ ਕੀਤਾ? ਇਹ ਕਿ ਇੱਕ ਝੂਠੇ ਸ਼ੱਕ ਬਦਲੇ ਸੀਤਾ ਨੂੰ ਘਰੋਂ ਕੱਢ ਛੱਡਿਆ। ਦੁਰਯੋਧਨ ਨੇ ਉਦੋਂ ਵੀ ਵੱਡਾ ਕਾਰਨਾਮਾ ਕਰ ਦਿਖਾਇਆ, ਦ੍ਰੋਪਦੀ ਨੂੰ ਭਰੀ ਸਭਾ ਵਿੱਚ ਅਪਮਾਨਿਤ ਕਰਕੇ। ਕਿਸ ਕਿਸ ਦੀ ਸੁਣਾਵਾਂ, ਜਦ ਆਵਾ ਹੀ ਊਤਿਆ।" "ਖਿਮਾ ਕਰਨਾ ਮਾਤਾ ਜੀ," ਕੁੜੀਆਂ ਵਿੱਚੋਂ ਆਈ ਇਸ ਆਵਾਜ਼ ਨੇ ਮਾਤਾ ਜੀ ਨੂੰ ਟੋਕ ਦਿੱਤਾ। "ਪੰਜੇ ਉਂਗਲਾਂ ਇੱਕੋ ਜਿਹੀਆਂ ਤਾਂ ਨਹੀਂ ਹੁੰਦੀਆਂ।" ਭੌਚਕ ਕੇ ਮਾਤਾ ਜੀ ਨੇ ਕੁੜੀ ਵੱਲ ਤੱਕਿਆ, ਜਿਹੜੀ ਬੈਠੀ ਬੈਠੀ ਇੰਜ ਉੱਠ ਖੜੋਤੀ ਸੀ ਜਿਵੇਂ ਫਰਸ਼ ਨੇ ਉਸ ਨੂੰ ਉਛਾਲ ਦਿੱਤਾ ਹੋਵੇ। ਇਹ ਉਹੀ ਕ੍ਰਿਸ਼ਨਾ ਸੀ। "ਕੀ ਮਤਲਬ ਬੇਟਾ?" "ਮਤਲਬ ਮੇਰਾ ਇਹ ਹੈ ਮਾਤਾ ਜੀ ਕਿ ਜਿਸ ਪ੍ਰਾਚੀਨ ਨਾਰੀ ਬਾਰੇ ਤੁਸਾਂ ਇਤਨਾ ਕੁਝ ਦੱਸਿਆ ਹੈ, ਕੈਕਈ ਵੀ ਤਾਂ ਉਹਨਾਂ ਨਾਰੀਆਂ ਵਿੱਚੋਂ ਹੀ ਸੀ ਜਿਸ ਨੇ ਈਰਖਾ ਵਿੱਚ ਭੁੱਜ ਕੇ ਰਾਮ ਨੂੰ ਬਨਵਾਸ ਦਵਾਇਆ ਸੀ ਤੇ ਰਾਣੀ ਲੂਣਾ ਨੇ ਵੀ ਨਾਰੀਪੁਣੇ ਦਾ ਘੱਟ ਸਬੂਤ ਨਹੀਂ ਸੀ ਦਿੱਤਾ। ਇਸੇ ਤਰ੍ਹਾਂ ਮਾਤਾ ਜੀ, ਸਮੁੱਚੀ ਪੁਰਸ਼ ਜਾਤੀ ਨੂੰ ਵੀ ਤਾਂ ਦੋਸ਼ੀ ਨਹੀਂ ਕਿਹਾ ਜਾ ਸਕਦਾ। ਜਿਸ ਇਤਿਹਾਸ ਤੇ ਮਿਥਿਹਾਸ ਦੀ ਤੁਸੀਂ ਗੱਲ ਕਰ ਰਹੇ ਹੋ, ਜੇ ਉਸ ਵਿੱਚ ਸ਼ਿਵਾਜੀ ਤੇ ਗੁਰੂ ਗੋਬਿੰਦ ਸਿੰਘ ਵਰਗੇ ਅਣਗਿਣਤ ਪੁਰਸ਼ਾਂ ਦਾ ਜ਼ਿਕਰ ਨਹੀਂ ਆਉਂਦਾ, ਜਿਨ੍ਹਾਂ ਨੇ ਨਾਰੀ ਦੀ ਰੱਖਿਆ ਲਈ ਆਪਣੇ ਸਰਬੰਸ ਤੱਕ ਵਾਰ ਦਿੱਤੇ ਸਨ?"
ਸਰਵਣ ਵਰਗੇ ਪੁੱਤਰ ਦਾ ਜ਼ਿਕਰ ਨਹੀਂ ਆਉਂਦਾ, ਜਿਸ ਨੇ ਆਪਣੀ ਅੰਨ੍ਹੀ ਮਾਂ ਤੇ ਪਿਓ ਨੂੰ ਮੋਢੇ ਤੇ ਚੁੱਕ ਕੇ ਤੀਰਥ ਯਾਤਰਾ ਕਰਾਈ ਸੀ? ਫੇਰ ਕਿਸ ਤਰ੍ਹਾਂ ਤੁਸੀਂ ਕਹਿ ਸਕਦੇ ਹੋ ਕਿ... ਉਰੇ ਆ ਪੁੱਤਰੀ। ਮਾਤਾ ਜੀ ਦੇ ਆਦਰ ਭਰੇ ਸੰਬੋਧਨ ਨੂੰ ਸੁਣ ਕੇ ਕ੍ਰਿਸ਼ਨਾ ਦਾ ਬੋਲ ਅਧੂਰਾ ਰਹਿ ਗਿਆ ਤੇ ਉਹ ਕੁੜੀਆਂ ਦੇ ਘੇਰੇ ਚੋਂ ਨਿਕਲ ਕੇ ਅਗਾਂਹ ਵਧੀ। ਮੈਨੂੰ ਤੇਰੇ ਚਿਹਨ ਚੱਕਰ ਹੀ ਪਏ ਦੱਸਦੇ ਸਨ। ਕ੍ਰਿਸ਼ਨਾ ਦਾ ਸਿਰ ਪਲੋਸਦੀ ਮਾਤਾ ਬੋਲੀ, ਜਿਸ ਭਾਰਤੀ ਨਾਰੀ ਦਾ ਮੈਂ ਜ਼ਿਕਰ ਕੀਤਾ ਹੈ, ਹੋਰ ਕਿਸੇ ਵਿੱਚ ਦਿਸੀ ਹੋਵੇ ਜਾਂ ਨਾ, ਪਰ ਕ੍ਰਿਸ਼ਨਾ, ਤੇਰੇ ਵਿੱਚ ਮੈਨੂੰ ਪਹਿਲੀ ਨਜ਼ਰੇ ਹੀ ਉਸ ਦਾ ਇੱਕ ਅੰਸ਼ ਦਿਸ ਪਿਆ ਸੀ। ਕੁੜੀਆਂ ਨੂੰ ਇਤਨਾ ਤਾਂ ਪਹਿਲਾਂ ਤੋਂ ਹੀ ਪਤਾ ਸੀ ਕਿ ਕ੍ਰਿਸ਼ਨਾ ਖੂਬ ਇੰਟੈਲੀਜੈਂਟ ਹੈ। ਨਾ ਕੇਵਲ ਪੜ੍ਹਾਈ ਦੇ ਹਰ ਇੱਕ ਮਜ਼ਮੂਨ ਵਿੱਚ, ਬਲਕਿ ਡਿਬੇਟ ਵਿੱਚ ਵੀ ਉਹ ਅਕਸਰ ਸਭਨਾਂ ਤੋਂ ਅੱਗੇ ਰਹਿੰਦੀ ਸੀ। ਪਰ ਕ੍ਰਿਸ਼ਨਾ ਇਤਨੀ ਨਿਝੱਕ ਵੀ ਹੈ, ਜਿਹੜੀ ਆਪਣੀ ਹੈੱਡ ਮਿਸਟਰੈਸ ਉੱਤੇ ਨੁਕਤਾਚੀਨੀ ਕਰਨ ਲੱਗ ਪਵੇ? ਇਹ ਗੱਲ ਤਾਂ ਅੱਜ ਤੋਂ ਪਹਿਲਾਂ ਕਦੀ ਕਿਸੇ ਕੁੜੀ ਦੇ ਕਿਆਸ ਵਿੱਚ ਹੀ ਨਹੀਂ ਸੀ ਆਈ। ਸੋ ਕਿਸੇ ਨੂੰ ਖੁਸ਼ੀ ਨਾਲ, ਕਿਸੇ ਨੂੰ ਈਰਖਾ ਦੇ ਰੰਗ ਵਿੱਚ ਤੇ ਕਿਸੇ ਨੂੰ ਬੇਦਿਲੇ ਤੌਰ ਤੇ ਹੀ ਸਭਨਾਂ ਨੂੰ ਕ੍ਰਿਸ਼ਨਾ ਦੀ ਕਾਬਲੀਅਤ ਦਾ ਲੋਹਾ ਮੰਨਣਾ ਪਿਆ। ਰੱਜਵਾਂ ਪਿਆਰ ਤੇ ਭਰਵਾਂ ਆਦਰ ਮਾਤਾ ਜੀ ਪਾਸੋਂ ਲੈ ਕੇ ਜਦ ਕ੍ਰਿਸ਼ਨਾ ਮੁੜ ਆਪਣੇ ਥਾਂ ਤੇ ਜਾ ਬੈਠੀ ਤਾਂ ਮਾਤਾ ਜੀ ਨੇ ਉਸ ਦੀ ਆਲੋਚਨਾ ਦੇ ਉੱਤਰ ਵਿੱਚ ਕਾਫ਼ੀ ਕੁਝ ਦੱਸਿਆ ਤੇ ਯੁਕਤੀ ਪੂਰਵਕ। ਇਸ ਨਾਲ ਸਣੇ ਕ੍ਰਿਸ਼ਨਾ ਦੇ ਸਭਨਾਂ ਦੀ ਤਸੱਲੀ ਹੋ ਗਈ, ਜਿਸ ਦਾ ਭਾਵ ਸੀ ਬੀਜ ਦਾ ਨਾਸ ਕਿਸੇ ਵੀ ਚੀਜ਼ ਦਾ ਨਹੀਂ, ਪਰ ਉਦਾਹਰਣ ਲਈ ਬਹੁਤਾਤ ਦਾ ਹੀ ਆਸਰਾ ਲੈਣਾ ਪੈਂਦਾ ਹੈ। ਆਪਣੀ ਤਕਰੀਰ ਦੇ ਅੰਤਮ ਹਿੱਸੇ ਤੇ ਪਹੁੰਚ ਕੇ ਮਾਤਾ ਜੀ ਕਹਿ ਰਹੇ ਸਨ, ਬੇਟੀਓ, ਇਸ ਵਿੱਚ ਕੋਈ ਸ਼ੱਕ ਨਹੀਂ ਕਿ ਅੱਜ ਮੈਂ ਬਹੁਤ ਸਾਰੀਆਂ ਐਸੀਆਂ ਗੱਲਾਂ ਵੀ ਕਹੀਆਂ ਨੇ, ਜਿਹੜੀਆਂ ਤੁਸਾਂ ਵਿੱਚੋਂ ਕਈਆਂ ਦੀ ਸਮਝ ਤੋਂ ਬਾਹਰੀਆਂ ਹੋਣਗੀਆਂ, ਪਰ ਤੁਹਾਨੂੰ ਭੁੱਲਣਾ ਨਹੀਂ ਚਾਹੀਦਾ ਕਿ ਹਮੇਸ਼ਾ ਲਈ ਤਾਂ ਤੁਸਾਂ ਨੰਨ੍ਹੀਆਂ ਮੁੰਨੀਆਂ ਨਹੀਂ ਬਣੇ ਰਹਿਣਾ। ਅੱਜ ਤੁਸੀਂ ਘਰਾਂ ਦੀ ਸੋਭਾ ਹੋ, ਭਲਕੇ ਤੁਸਾਂ ਗ੍ਰਹਿ ਲਛਮੀ ਬਣਨਾ ਹੈ ਤੇ ਉਸ ਤੋਂ ਬਾਅਦ ਸੁਆਮਣੀ, ਕਿਉਂਕਿ ਇਹਨਾਂ ਤਿੰਨਾਂ ਹਿੱਸਿਆਂ ਵਿੱਚ ਹੀ ਨਾਰੀ ਦੀ ਪੂਰਨਤਾ ਹੈ। ਪਰ ਮਾਂ ਬਣ ਕੇ ਵੀ ਕਿਹੜੀ ਔਰਤ ਨਾਰੀਤਵ ਤੋਂ ਸੱਖਣੀ ਰਹਿੰਦੀ ਹੈ? ਉਸ ਦੀ ਹਾਲਤ ਸੱਚੋਂ ਹੀ ਤਰਸਯੋਗ ਹੈ ਤੇ ਇਸ ਹਿਸਾਬ ਸਾਡਾ ਅਜੋਕਾ ਸਾਰੇ ਦਾ ਸਾਰਾ ਨਾਰੀ ਸਮਾਜ ਤਰਸਯੋਗ ਹੀ ਸਮਝਣਾ ਚਾਹੀਦਾ ਹੈ। ਥੋੜ੍ਹਾ ਰੁਕਣ ਤੋਂ ਬਾਅਦ ਉਸ ਫੇਰ ਬੋਲਣਾ ਸ਼ੁਰੂ ਕੀਤਾ, ਤੁਹਾਨੂੰ ਪਤਾ ਹੋਣਾ ਚਾਹੀਦਾ ਬੱਚਿਓ ਕਿ ਮੈਂ ਸਿਰਫ਼ ਇੱਕ ਸਾਲ ਲਈ ਹੀ ਤੁਹਾਡੇ ਸਕੂਲ ਵਿੱਚ ਆਈ ਹਾਂ ਤੇ ਆਈ ਹਾਂ ਕਿਸੇ ਮਨੋਰਥ ਨੂੰ ਲੈ ਕੇ। ਇਹ ਵੀ ਸੁਣ ਲਓ, ਇਸ ਇੱਕ ਸਾਲ ਵਿੱਚ ਜੇ ਮੈਂ ਇਸ ਸਕੂਲ ਦੀਆਂ 100% ਕੁੜੀਆਂ ਨੂੰ ਵੀ ਪਾਸ ਕਰਾ ਦਿਆਂ ਤੇ ਸਾਰੀਆਂ ਨੂੰ ਹੀ 100% ਨੰਬਰ ਦਿਵਾ ਕੇ ਤਾਂ ਵੀ ਮੈਨੂੰ ਉਤਨੀ ਖੁਸ਼ੀ ਨਹੀਂ ਹੋਵੇਗੀ ਜਿੰਨੀ ਉਸ ਹਾਲਤ ਵਿੱਚ ਜੇ ਮੈਂ ਤੁਸਾਂ ਵਿੱਚੋਂ ਸਿਰਫ਼ ਇੱਕ ਕੁੜੀ ਨੂੰ ਵੀ ਭਾਰਤੀ ਨਾਰੀ ਬਣਾ ਸਕੀ। ਬੜੀ ਹੀ ਅਨੋਖੀ ਜਿਹੀ ਗੱਲ ਜਾਪੀ ਕੁੜੀਆਂ ਨੂੰ ਇਹ। ਅੱਧ ਖੁੱਲ੍ਹੇ ਹੋਠਾਂ ਤੇ ਅਪਲਕ ਅੱਖਾਂ ਦੀ ਹਾਲਤ ਵਿੱਚ ਸਭਨਾਂ ਦੀ ਸੂਰਤ ਮਾਤਾ ਜੀ ਉੱਤੇ ਖੁੱਭੀ ਹੋਈ ਸੀ। ਮਾਤਾ ਜੀ ਕਹੀ ਜਾ ਰਹੇ ਸਨ, "ਤੁਸੀਂ ਜ਼ਰੂਰ ਹੈਰਾਨ ਹੋ ਰਹੀਆਂ ਹੋਵੋਗੀਆਂ ਤੇ ਤੁਸਾਂ ਵਿੱਚੋਂ ਕਈਆਂ ਨੂੰ ਮੇਰੇ ਉੱਤੇ ਗੁੱਸਾ ਵੀ ਆ ਰਿਹਾ ਹੋਵੇਗਾ, ਇਹ ਖ਼ਿਆਲ ਕਰਕੇ ਕਿ ਕੀ ਅਸੀਂ ਸਾਰੀਆਂ ਹੀ ਇਸ ਹੱਦ ਤੱਕ ਗਈਆਂ ਗੁਜ਼ਰੀਆਂ ਹਾਂ। ਪਰ ਮੈਂ ਇੱਕ ਗੱਲ ਸੋਚਣ ਲਈ ਤੁਹਾਨੂੰ ਅਪੀਲ ਕਰਦੀ ਹਾਂ ਕਿ ਉਹ ਨੁਮਾਇਸ਼ੀ ਤਿਤਲੀਆਂ, ਜਿਨ੍ਹਾਂ ਪਾਸ ਆਪਣੇ ਮਰੀਅਲ ਸਰੀਰਾਂ ਤੇ ਬੇਅਸਰ ਨਕਸ਼ਾਂ ਦੀ ਖਾਮੀ ਲੁਕਾਣ ਲਈ ਛੂਟ ਮਸਨੂਈ ਰੰਗਾਂ ਰੋਗਨਾਂ ਤੋਂ ਹੋਰ ਕੁਝ ਨਹੀਂ, ਜਿਹੜੀਆਂ ਅੱਠੇ ਪਹਿਰ ਆਪਣੇ ਬਣਾ ਸ਼ਿੰਗਾਰ ਦੇ ਫੋਕੇ ਰੁਝੇਵੇਂ ਵਿੱਚ ਰੁੱਝੀਆਂ ਰਹਿੰਦੀਆਂ ਨੇ, ਉਹ ਭਾਰਤੀ ਨਾਰੀਆਂ ਬਣ ਕੇ ਸੂਰਵੀਰਾਂ ਨੂੰ ਜਨਮ ਦੇਣਗੀਆਂ? ਬਸ ਮੇਰੇ ਇਸ ਛੇਕੜਲੇ ਸਵਾਲ ਦਾ ਜਵਾਬ ਦਿਓ ਤੇ ਫੇਰ ਛੁੱਟੀ।" ਕਹਿ ਕੇ ਮਾਤਾ ਜੀ ਚੁੱਪ ਹੋ ਗਏ। ਅੱਧਾ ਮਿੰਟ ਤੇ ਫੇਰ ਪੂਰਾ ਮਿੰਟ, 2 ਮਿੰਟ ਬੀਤ ਜਾਣ ਤੇ ਵੀ ਜਦ ਕੋਈ ਹੱਥ ਨਾ ਉੱਠਿਆ ਤਾਂ ਮਾਤਾ ਜੀ ਨੇ ਜ਼ਰਾ ਤਲਖ਼ ਲਹਿਜ਼ੇ ਵਿੱਚ ਕਹਿਣਾ ਸ਼ੁਰੂ ਕੀਤਾ, "ਤਾਂ ਕੀ ਇਸ ਦਾ ਮੈਂ ਇਹ ਮਤਲਬ ਸਮਝਾਂ ਕਿ ਮੇਰੇ ਸਾਹਮਣੇ ਬੈਠੀਆਂ ਹੋਈਆਂ ਸਾਰੀਆਂ ਹੀ ਮਿੱਟੀ ਦੀਆਂ ਮਾਧੋ ਨੇ?" ਬਹੁਤ ਸਖ਼ਤ ਕਿਸਮ ਦੀ ਚੁਣੌਤੀ ਸੀ ਇਹ, ਪਰ ਇਸ ਦੇ ਬਾਵਜੂਦ ਵੀ ਕੇਵਲ ਇੱਕ ਹੀ ਕੁੜੀ ਦਾ ਹੱਥ ਵਿਖਾਈ ਦਿੱਤਾ ਮਾਤਾ ਜੀ ਨੂੰ। ਮਾਤਾ ਜੀ ਦਾ ਇਸ਼ਾਰਾ ਪਾ ਕੇ ਕ੍ਰਿਸ਼ਨਾ ਉੱਠੀ ਤੇ ਉੱਠ ਕੇ ਬੋਲੀ, "ਨਹੀਂ ਮਾਤਾ ਜੀ, ਨਾ ਉਹ ਭਾਰਤੀ ਨਾਰੀ ਬਣਨ ਜੋਗੀਆਂ ਨੇ, ਨਾ ਹੀ ਸੂਰਵੀਰਾਂ ਨੂੰ ਜਨਮ ਦੇਣ ਜੋਗੀਆਂ। ਉਹ ਸਿਰਫ਼ ਅੰਨ ਗੰਦਾ ਕਰਨ ਲਈ ਦੁਨੀਆ ਵਿੱਚ ਆਈਆਂ ਨੇ।" ਕਹਿ ਕੇ ਕ੍ਰਿਸ਼ਨਾ ਬੈਠ ਗਈ। "ਸ਼ਾਬਾਸ਼!" ਤੇ ਫਿਰ ਮਾਤਾ ਜੀ ਨੇ ਸਭਨਾਂ ਨੂੰ ਸੰਬੋਧਨ ਕੀਤਾ, "ਬੱਚਿਓ, ਜਾਣਦੀਆਂ ਹੋ, ਮੱਖੀ ਤੇ ਟਟਹਿਣੇ ਦਾ ਆਕਾਰ ਇੱਕੋ ਜਿਹਾ ਹੁੰਦਾ ਹੈ, ਉਡਾਰੀ ਵੀ ਇੱਕੋ ਤਰ੍ਹਾਂ ਦੀ ਹੀ। ਫਿਰ ਟਟਹਿਣੇ ਦੀ ਮਹਾਨਤਾ ਕੀ ਹੈ, ਜਿਹੜੀ ਉਸ ਨੂੰ ਮੱਖੀ ਨਾਲੋਂ ਵਿਸ਼ੇਸ਼ਤਾ ਦਿਵਾਉਂਦੀ ਹੈ? ਉਸ ਦੇ ਖੰਭ ਹੇਠ ਲੁਕਿਆ ਹੋਇਆ ਪ੍ਰਕਾਸ਼ ਦਾ ਇੱਕ ਨਿੱਕਾ ਜਿਹਾ ਕਿਣਕਾ। ਇਹ ਸੂਰਜ ਕੀ ਹੈ? ਚੰਦਰਮਾ ਕੀ ਹੈ? ਕਰੋੜਾਂ ਅਰਬਾਂ ਪ੍ਰਕਾਸ਼ ਕਿਣਕਿਆਂ ਦਾ ਇਕੱਠ ਹੀ ਤਾਂ ਹੈ। ਸੋ ਮੇਰੀਓ ਲਾਡੋ ਰਾਣੀਓ, ਤੁਹਾਡੇ ਦੇਸ ਨੂੰ ਇਸ ਵੇਲੇ ਨਾ ਤਾਂ ਮੱਖੀਆਂ ਦੀ ਲੋੜ ਹੈ, ਨਾ ਤਿਤਲੀਆਂ ਦੀ। ਉਸ ਨੂੰ ਲੋੜ ਹੈ ਪ੍ਰਕਾਸ਼ ਬਿੰਦੂਆਂ ਦੀ, ਜਿਨ੍ਹਾਂ ਨੇ ਇੱਕ ਕੇਂਦਰ ਤੇ ਜੁੜ ਕੇ ਦੇਸ ਦੀ ਕਿਸਮਤ ਨੂੰ ਜਗਮਗਾਉਣਾ ਹੈ। ਤੇ ਇਹ ਗੱਲ ਮੈਂ ਦਾਅਵੇ ਨਾਲ ਕਹਿ ਸਕਦੀ ਹਾਂ ਕਿ ਤੁਸਾਂ ਸਭਨਾਂ ਦੇ ਅੰਦਰ ਉਹ ਪ੍ਰਕਾਸ਼ ਬਿੰਦੂ ਮੌਜੂਦ ਹੈ। ਸਿਰਫ਼ ਲੋੜ ਹੈ ਉਸ ਨੂੰ ਅਨੁਭਵ ਕਰਨ ਦੀ, ਉਸ ਦੀ ਹੋਂਦ ਤੋਂ ਵਾਕਿਫ਼ ਹੋਣ ਦੀ। ਤੇ ਮੈਂ ਇਸ ਦੇ ਨਾਲ ਇਹ ਵੀ ਕਹਿ ਸਕਦੀ ਹਾਂ ਕਿ ਤੁਸਾਂ ਵਿੱਚੋਂ ਕੇਵਲ ਇੱਕ ਕੁੜੀ ਦੇ ਖੰਭਾਂ ਹੇਠ ਮੈਨੂੰ ਉਹ ਪ੍ਰਕਾਸ਼ ਬਿੰਦੂ ਦਿਖਾਈ ਦਿੱਤਾ ਹੈ।"
ਛੇਕੜ ਵਿੱਚ ਇਤਨਾ ਹੋਰ ਕਹਿ ਕੇ ਮਾਤਾ ਜੀ ਨੇ ਬੋਲਣਾ ਬੰਦ ਕਰ ਦਿੱਤਾ। "ਬੇਟੀਓ, ਮਤ ਸਮਝਣਾ ਕਿ ਤੁਸੀਂ ਮੇਰਾ ਲੈਕਚਰ ਸੁਣ ਕੇ ਜਾ ਰਹੀਆਂ ਜੇ। ਸ਼ੁਰੂ ਵਿੱਚ ਮੈਂ ਕਿਹਾ ਸੀ ਕਿ ਮੈਂ ਤੁਹਾਨੂੰ ਆਪਣਾ ਦਿਲ ਦਿਖਾਣਾ ਹੈ, ਸੋ ਅੱਜ ਦਿਖਾ ਦਿੱਤਾ। ਹੁਣ ਅੱਜ ਤੋਂ ਲੈ ਕੇ ਜਿੰਨੇ ਦਿਨ ਵੀ ਮੈਂ ਇੱਥੇ ਰਹਾਂਗੀ, ਤੁਹਾਡੇ ਦਿਲ ਵੇਖਣ ਦੀ ਇੱਛਾ ਨਾਲ ਰਹਾਂਗੀ ਤੇ ਵੇਖਾਂਗੀ ਕੌਣ ਸਭ ਤੋਂ ਪਹਿਲਾਂ ਆਪਣਾ ਦਿਲ ਦਿਖਾਂਦੀ ਹੈ, ਪਰ ਉਹ ਦਿਲ ਜਿਸ ਵਿੱਚ ਕੋਈ ਪ੍ਰਕਾਸ਼ ਬਿੰਦੂ ਹੋਵੇ।" ਪੀਰੀਅਡ ਦੀ ਘੰਟੀ ਵੱਜ ਚੁੱਕੀ ਸੀ।